ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਸਿਰੇ ਗੁਰ ਤੇਗ ਬਹਾਦਰ ਤਨ ਸਿਰੇ ਗੁਰ ਤੇਗ ਬਹਾਦਰ ਡੁੱਬਦਾ ਧਰਮ ਬਚਾਲਿਆ ਚਾਂਦ ਨੀ ਚੌਕ ਦਿਲ ਦੇ ਅੰਦਰ ਹੱਸ ਕੇ ਸੀਸ ਕਟਾਲਿਆ ਤਨ ਸਿਰੇ ਗੁਰ ਤੇਗ ਬਹਾਦਰ ਡੁੱਬਦਾ ਧਰਮ ਬਚਾਲਿਆ ਚਾਂਦ ਨੀ ਚੌਕ ਦਿਲ ਦੇ ਹੰਦ ਕੇ ਸੀ ਸਿਕਟਾਲਿਆ ਤਨ ਸਿਰੇ ਗੁਰ ਤੇਗ ਬਹਾਦਰ ਦੁਖੀ ਹੋਏ ਕਸ਼ਮੀਰੀ ਪੰਡਤ ਜਦ ਪਟਨੇ ਵਿੱਚ ਆਏ ਸਤ ਗੁਰ ਦੇ ਦਰਬਾਰ ਚ ਆ ਕੇ ਰੋਏ ਤੇ ਕੁਰਲਾਏ ਦੁਖੀ ਹੋਏ ਕਸ਼ਮੀਰੀ ਪੰਡਤ ਜਦ ਪਟਨੇ ਵਿੱਚ ਆਏ ਸਤ ਗੁਰ ਦੇ ਦਰਬਾਰ ਚ ਆ ਕੇ ਰੋਏ ਤੇ ਕੁਰਲਾਏ ਸੁਣ ਕਿਹ ਦੁੱਖਾਂ ਭਰੀ ਕਹਾਣੀ ਗੁਰਾਂ ਨੇ ਗਲ ਨਾਲ ਲਾ ਲਿਆ ਚਾਂਦ ਨੇ ਚੌਕ ਦਿਲ ਦੇ ਅੰਦਰ ਹੱਸ ਕੇ ਸੇਸ ਕਟਾਲਿਆ ਧਨ ਸਿਰ ਗੁਰ ਤੇਗ ਬਹਾਦਰ ਡੁੱਬਦਾ ਧਰਮ ਬਚਾ ਲਿਆ ਚਾਂਦ ਨੇ ਚੌਕ ਦਿਲ ਦੇ ਅੰਦਰ ਹੱਸ ਕੇ ਸੇਸ ਕਟਾਲਿਆ ਆਪਣਾ ਸੇਸ ਕਟੌਂਦੇ ਨਾ ਜੇ ਸਤ ਗੁਰ ਮੰਨ ਕੇ ਪਾਣਾ ਹਿੰਦੂ ਧਰਮ ਦਾ ਨਾਮ ਨਿਸ਼ਾਨ ਸੀ ਦੁਨੀਆ ਤੋਂ ਮਿੱਟ ਜਾਣਾ ਆਪਣਾ ਸੀਸ ਕਟਾਉਂਦੇ ਨਾ ਜੇ ਸਤ ਗੁਰ ਮੰਨ ਕੇ ਪਾਣਾ ਹਿੰਦੂ ਧਰਮ ਦਾ ਨਾਮ ਨਿਸ਼ਾਨ ਸੀ ਦੁਨੀਆ ਤੋਂ ਮਿੱਟ ਜਾਣਾ ਪੰਡਤਾਂ ਦੇ ਜਨੇਵਾ ਤਾਂ ਹੀ ਪਹਿਲ ਵਿੱਚ ਲੱਥਣੋਂ ਬਚਾ ਲਿਆ ਚਾਂਦ ਨਹੀਂ ਚੌਕ ਦਿਲ ਦੇ ਅੰਦਰ ਆਪਣਾ ਸੀਸ ਕਟਾ ਲਿਆ ਤਨ ਸਿਰੇ ਗੁਰ ਤੇਗ ਬਹਾਦਰ ਡੁੱਬਦਾ ਧਰਮ ਬਚਾਲਿਆ ਚਾਦ ਨਚੋ ਕ ਤੇਲ ਹੀ ਤੇ ਅੰਦਰ ਹੱਸ ਕੇ ਸੀਸ ਕਟਾਲਿਆ ਤਨ ਸਿਰੇ ਗੁਰ ਤੇਗ ਬਹਾਦਰ